ਸੱਜਣਾ ਆਵੋ ਸੱਜਣਾ ਮਉਂ ਦੇ ਪਗਰਸ਼ਨ ਤੇਰਾ ਰਾਹ ਮਉਂ ਦੇ ਪਗਰਸ਼ਨ ਤੇਰਾ ਰਾਹ ਆਵੋ ਸੱਜਣਾ ਆਵੋ ਸੱਜਣਾ ਮਉਂ ਦੇ ਪਗਰਸ਼ਨ ਤੇਰਾ ਰਾਹ ਮਉਂ ਦੇ ਪਗਰਸ਼ਨ ਤੇਰਾ ਮਨ ਚਾਉ ਤਨੇ ਨਾ ਸੁਨ ਗ੍ਰਾਮ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਬਾਦਸ਼ਾਹੀ ਦਸਵੀਂ ਪ੍ਰਤਮ ਪਗਉਤੀ ਸਮਰਪਤ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਿਆ ਹੋਈ ਸਹਾਰੇ ਅਰਜਨ ਹਰ ਗੋਬਿੰਦ ਨਾ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਇ ਜਿਸੁ ਟਿਠੇ ਸਭ ਦੁਖ ਖੰਡ ਜਾਏ ਦਹਾਂਦਰ ਸਿਮਰਿਆ ਭਰ ਨੋਂ ਨਿਦ ਆਵੇ ਧਾਏ ਸਭ ਥਾਈ ਹੋਏ ਸੁਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸੁਹਾਏ ਦਸਾਂ ਪਾਤਸ਼ਾਹੀ ਆਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ دیدار ਦਾ ਧਿਆਨ ਧਰ ਕੇ ਗੁਰੂ ਦੇ ਪੰਜਾਂ ਪਿਆਰੀਆਂ ਚੌਹਾਂ ਸਹਿਬਜ਼ਾਦੀਆਂ ਚਾਲੀਆਂ ਮੁਕਤਿਆਂ ਹੱਟੀਆਂ ਜੱਟੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੇਗ ਵਾਹੀ ਦੇ ਇਹਨ ਡਿੱਟ ਕੀਤਾ ਤਿੰਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੀਤ ਅਸੀਸ ਦਿੱਤੇ ਬੰਦ ਬੰਦ ਕਟਾਏ ਖੋਪੜੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚرائی ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਦੇ ਸਾਸੂ ਆਸਾਨ ਨਾਲ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲ੍ਹ ਜੀ ਵਾਹਿਗੁਰੂ ਸਤਿ ਪੰਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਸਤਿ ਨਿਆ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬਸੋ ਕੋ ਹੋ ਗੀਏ ਜਹਾਂ ਜਹਾਂ ਖਾਲਸਾ ਦੀ ਸਾਹਿਬਾ ਧਹਾ ਧਹਰ ਸਿ ਹਰਿਆਤ ਦੇਵ ਤੀਰ ਫਤਿਹ ਬਰਿੰਦਰ ਕੀ ਪਾਜ ਪੰਥ ਕੀ ਜੀਤ ਸ੍ਰੀ ਸਾਹਿਬ ਦੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬਾਲੇ ਜੀ ਨਾ ਸਿੱਖੀ ਦਾ ਆਲਾ ਕੀ ਸਦਾਨ ਰਹਿਤ ਬਾਨ ਬਿਵੇਕ ਬਾਨ ਵਸਾਹ ਬਾਨ ਪਰੂਸਾ ਬਾਨ ਬਾਨਾ ਸਰਬਾਨ ਮਾਮਦਾਨ ਸ੍ਰੀ ਅਮਰਤ ਸਰ ਸਹਿਬ ਜੀ ਦੇ ਦਰਸ਼ਨ ਇਸਾਨ ਚੌਂਕੀਆਂ ਝੰਡੂ ਬੁੰਗੇ ਜੁਗੋ ਯੁਗ ਅਤਲ ਧਰਮ ਕਾ ਜੈਕਾਰ ਬੋਲੋ ਜੀ ਦਾ ਮਨ ਨਹੀਂ ਵਾ ਮਾਤੋ ਚੀ ਮਾਤ ਦਾ ਰੱਖ ਆਪ ਵਾਹੀ ਗੁਰੂ ਜੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਸ਼ੋੜ ਆ ਗਿਆ ਤਿਨਾਂ ਦੇ ਖੁੱਲੇ ਦਰਸ਼ਨ ਦੇਦਾਰ ਸੇਵਾ ਸੁਭਾਲ ਦਾ দান ਖਾਲਸਾ ਜੀ ਨੂੰ ਬਖਸ਼ੋ ਹੇ ਨਮਾਨੀ ਆਂਦੇ ਮਾਨ ਸਤਿਗੁਰੂ ਨਿਬਾਣੀ ਆਂਦੀ ਤਾਲ ਨਿਉਟਿਆ ਦੀ ਓਟ ਸੱਚੇ ਕਿਤਾ ਬਾਹੀ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪਹਿਰ ਰੈਣ ਬਤੀ ਧੋਈ ਆਇਆ ਚਾਰ ਪਹਿਰ ਦੇਣਾ ਆਪਨਿ ਇਹ ਪਹਾੜੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਿਨਾਂ ਦੇ ਪਾਵਨ ਪਵਿੱਤਰ ਇਸਥਾਨ ਗੁਰਦੁਆਰਾ ਸ਼ਹੀਦਾਂਜ ਸਾਹਿਬ ਲਈ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸ਼ਣ ਤਿਆਰ ਹਨ ਕਿਰਪਾ ਕਰੋ ਸੰਗਾਸ਼ਣਾਂ ਤੇ ਪ੍ਰਕਾਸ਼ਮਾਨ ਹੋ ਕਰ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਾਵਨ ਭਗਤਰ ਅਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਦਰ ਪਰਵਾਨ ਕਰਨੀਆਂ ਦਰੋਂ ਘਰੋਂ ਸਿੱਖੀ ਸਦਕ ਪਰਉਸਾ ਨਾਮਦਾਨ ਬਖਸ਼ਣਾ ਸੋਗ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਣੀ ਆਪ ਜੀ ਕਰੋ ਕਿਰਪਾ ਸੰਸਰੂਪਾ ਸੁਗਾਸਨ ਅਸਥਾਨਤੋ ਪ੍ਰਕਾਸ਼ ਅਸਥਾਨ ਤੇ ਲਜਾਨ ਦੀ ਆਗਿਆ ਬਖਸ਼ੋ ਜੀ ਰਸਤੇ ਵਿੱਚ ਆਪ ਸਹਾਈ ਹੋਣਾ ਸਰਬੱਤ ਦੇ ਕਾਰਜ ਰਾਸ ਕਰਨੇ ਸੇ ਪਿਆਰੇ ਮੇ ਮਨਾਂ ਦਿਲਾ ਆਤਰਾ ਨਾਮ ਚੇਤੇ ਆਵੇ ਨਾਨਕ ਗੁਰਜੀਤ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ